ਇਹ 3 ਵੱਜ ਕੇ 15 ਮਿੰਟ ਤੇ ਇੱਕ ਸਰਦਾਰ ਮੁੰਡਾ ਆਇਆ ਤੇ ਸਰਦਾਰ ਮੁੰਡਾ ਆਇਆ, ਕਹਿੰਦਾ ਮੇਰੀ ਭਾਬੀ ਦੀ ਐਨਵਰਸਰੀ ਆ ਤੇ ਮੈਨੂੰ ਥੋੜ੍ਹਾ ਸਮਾਨ ਚਾਹੀਦਾ ਵਾ। ਕੋਈ ਇੱਕ ਪੀਸ ਸਾਡੇ ਕੋਲ ਚੈਨ ਦਾ ਤਿਆਰ ਪਿਆ ਸੀ ਤੇ ਉਹ ਇਹ ਬੇਟੇ ਨੇ ਦਿਖਾਇਆ ਵੀ ਇੱਕ ਪੀਸ ਹੈਗਾ ਤੇ ਉਹ ਤੁਸੀਂ ਵੇਖ ਲਓ। ਉਹ ਬੇਟੇ ਨੇ ਦਿਖਾਇਆ, ਨਾਲ ਇੱਕ ਪੈਂਟ ਲਈ ਤੇ ਉਹ ਸਮਝ ਲਓ ਕਿ 3 ਗ੍ਰਾਮ ਛੱਲਾ ਸੀ ਤੇ ਬਾਕੀ ਚੈਨ ਪਾ ਕੇ ਸਾਡਾ 1,30,000 ਦਾ ਸਮਾਨ ਲੈ ਕੇ ਇੱਥੇ ਦਿਖਾਇਆ ਵੀ ਕਹਿੰਦਾ ਬਿੱਲ ਬਣਾ ਦਿਓ। ਬਿੱਲ ਬਣਾਇਆ, ਕਹਿੰਦਾ ਪੈਸੇ ਅਕਾਊਂਟ 'ਚ ਪਾਉਣ ਲੱਗਾ ਵਾਂ। ਭਾਬੀ ਕਿਸੇ ਨੂੰ ਫੋਨ ਕੀਤਾ ਅਕਾਊਂਟ 'ਚ ਪੈਸੇ ਪਾਉਣ ਵਾਸਤੇ ਤੇ ਪੈਸੇ ਉਹ ਪੈਸੇ ਪੂਏ ਤੇ ਪਏ ਨਹੀਂ ਤੇ ਉਹ ਇੱਕ ਮੁੰਡੇ ਨੂੰ ਫੋਨ ਕੀਤਾ ਉਹਨੇ ਮੋਟਰਸਾਈਕਲ 'ਤੇ, ਉਹ ਇੱਥੇ ਆਇਆ, ਇੱਥੇ ਨਾਲ ਹੀ ਆਇਆ ਤੇ ਗੱਡੀ ਮੋੜੀ ਉਹਨੇ ਤੇ ਨਾਲ ਹੀ ਇੱਥੋਂ ਸਾਡਾ ਸਮਾਨ ਚੁੱਕ ਕੇ ਇੱਥੇ ਵੀ ਬੇਟਾ ਬਿੱਲ ਬਣਾਉਣ ਡਿਆ ਜੇ ਤੇ ਉਹ ਨਾਲ ਹੀ ਸਮਾਨ ਚੁੱਕ ਕੇ ਭੱਜ ਗਿਆ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨਾ ਇੰਨੇ ਫੋਨ ਕੀਤੇ ਜੇ ਤੇ ਪੁਲਿਸ ਪ੍ਰਸ਼ਾਸਨ ਕਹਿੰਦੀ ਆ ਜੀ ਤੁਹਾਡਾ ਏਰੀਆ ਕਮੋਹ ਪੈਂਦਾ ਜੇ। ਅਸੀਂ ਕਮੋਹ ਵਾਲਿਆਂ ਨੂੰ ਵੀ ਫੋਨ ਕੀਤਾ ਤੇ ਕਮੋਹ ਵਾਲੇ ਕਹਿੰਦੇ ਤੁਹਾਡਾ ਏਰੀਆ ਜਿਹੜਾ ਵਾ ਇਹ ਘਣੋ ਇਹ ਛੇਹਰਟਾ ਸਾਹਿਬ ਪੈਂਦਾ ਵਾ, ਤੇ ਨਾ ਤੇ ਸਾਡੀ ਰਿਪੋਰਟ ਛੇਹਰਟੇ ਵਾਲੇ ਲਿਖਣ ਡੇ ਤੇ ਨਾ ਕਮੋਹ ਵਾਲੇ ਲਿਖਣ ਡੇ ਜੇ।
ਉਹ ਸਪਲੈਂਡਰ ਮੋਟਰਸਾਈਕਲ ਦੀ ਸਿਲਵਰ ਕਲਰ ਦਾ ਜੀ ਮੁੰਡਾ ਮੋਨਾ ਸੀ, ਕਟਿੰਗ ਵਾਲਾ ਸੀ ਉਹ, ਤੇ ਇਹ ਮੁੰਡਾ ਜਿਹੜਾ ਸਾਡੇ ਕੋਲ ਆਇਆ ਇਹ ਕਾਲੀ ਪੱਗ ਬੰਨੀ ਸੀ, ਸਰਦਾਰ ਬਣ ਕੇ ਆਇਆ ਸੀ।
ਦੇਖ ਸਕਦੇ ਹੋ ਇਹ ਜਿਹੜੀ ਫੋਟੋ ਆ ਇਸ ਨੌਜਵਾਨ ਦੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਦੁਕਾਨ ਤੇ ਆਉਂਦਾ ਅਤੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਉਸ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ ਅਤੇ ਉਸ ਨੂੰ ਜਿਹੜਾ ਸੋਨੇ ਦਾ ਕੋਈ ਗਿਫਟ ਦਿਖਾਇਆ ਜਾਵੇ। ਇੱਕ ਮਹੀਨੇ ਵਿੱਚ ਦੋ ਦੋ ਉਹਨਾਂ ਦੀਆਂ ਚੋਰੀਆਂ ਹੁੰਦੀਆਂ ਨੇ। ਪਹਿਲੋਂ ਸੰਧ ਪਾੜ ਕੇ, ਜਿਹੜੀ ਕਿ ਕੰਧ ਪਾੜ ਕੇ ਜਿਹੜੀ ਦੁਕਾਨ ਦੀ ਚੋਰੀ ਕੀਤੀ ਜਾਂਦੀ ਆ, 1,88,000 ਜਿਹੜਾ ਨੁਕਸਾਨ ਹੋ ਜਾਂਦਾ ਅਤੇ ਉਸ ਤੋਂ ਬਾਅਦ ਦੂਸਰੀ ਚੋਰੀ ਹੁੰਦੀ ਆ।
ਪਹਿਲੋਂ ਵੀ ਇੱਕ ਸਾਡੀ ਇੱਕ ਪਹਿਲੀ ਤਰੀਕ ਨੂੰ ਚੋਰੀ ਹੋਈ ਏ, ਉਹ ਵੀ 2,88,000 ਦਾ ਉਦੋਂ ਨੁਕਸਾਨ ਹੋ ਗਿਆ। ਉਦੋਂ ਵੀ ਉਹਨਾਂ ਨੇ ਕੋਈ ਸਾਡੀ ਰਿਪੋਰਟ ਨਹੀਂ ਲਿਖੀ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ ਸਾਡੇ ਵਾਸਤੇ।
ਕਿਵੇਂ ਹੁੰਦਾ ਦੇਖੋ ਕਿ ਜੇ ਇਹਨਾਂ ਦੇ ਇਲਾਕੇ 'ਚ ਚੋਰੀ ਹੋਏ ਤੇ ਇਹ ਕਰਨਗੇ, ਜੇ ਸਾਡੇ 'ਚ ਮਾਲੀ ਹੋਈ ਤੇ ਅਸੀਂ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਪਿੰਡ ਮਾਹਲ ਦੇ ਅੱਡੇ ਦੀਆਂ, ਜਿੱਥੇ ਕਿ ਅਰਸ਼ ਜਿਊਲਰ ਉੱਤੇ ਇੱਕ ਫਿਲਮੀ ਅੰਦਾਜ਼ ਦੇ ਨਾਲ ਦੋ ਨੌਜਵਾਨ ਆਉਂਦੇ ਨੇ ਅਤੇ ਇੱਥੋਂ ਜਿਹੜਾ ਕਿ ਲੁੱਟ ਦੇ ਵਾਰਦਾਤ ਦੇ ਨਾਲ ਜਿਹੜਾ ਕਿ ਸੁਨਿਆਰਾ ਅਰਸ਼ ਜਿਊਲਰ ਆ, ਉਹਨਾਂ ਕੋਲ ਜਿਹੜਾ ਸੋਨੇ ਦਾ ਸਮਾਨ, ਇੱਕ ਚੈਨ ਤੇ ਇੱਕ ਜਿਹੜੇ ਟੋਪਸ ਵਗੈਰਾ ਉਹ ਲੈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਨੌਜਵਾਨ ਦੋ ਆਉਂਦੇ ਨੇ ਅਤੇ ਆ ਕੇ ਸੁਨਿਆਰੇ ਨੂੰ ਕਹਿੰਦੇ ਨੇ ਵੀ ਉਸ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ ਉਹਨਾਂ ਦੇ ਅਤੇ ਉਹਨਾਂ ਵਾਸਤੇ ਗਿਫਟ ਵਾਸਤੇ ਜਿਹੜਾ ਉਹਨਾਂ ਨੂੰ ਸੋਨੇ ਦਾ ਸਮਾਨ ਚਾਹੀਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅਤੇ ਉਹਨਾਂ ਵੱਲੋਂ ਜਿਹੜਾ ਕਿ ਸੋਨੇ ਦਾ ਸਮਾਨ ਦਿਖਾਇਆ ਜਾਂਦਾ ਵਾ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਜੋ ਕਿ ਰੰਗ ਦਾ ਗੋਰਾ ਵਾ ਅਤੇ ਉਸ ਵੱਲੋਂ ਸੁਨਿਆਰੇ ਦੀ ਦੁਕਾਨ 'ਤੇ ਆ ਕੇ ਜਿਹੜਾ ਉਸ ਵੱਲੋਂ ਸੋਨੇ ਦਾ ਜਿਹੜਾ ਸਮਾਨ ਉਹ ਵੇਖਿਆ ਜਾਂਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਦੋਵੇਂ ਪਿਓ ਪੁੱਤ ਨੇ ਜਿਹੜੇ ਕਿ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਲੁੱਟ ਹੋਈ ਆ। ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ, ਕਿਉਂਕਿ ਬੜੇ ਫਿਲਮੀ ਅੰਦਾਜ਼ ਦੇ ਨਾਲ ਇੱਥੇ ਜਿਹੜਾ ਆ ਕੇ ਸਭ ਤੋਂ ਪਹਿਲਾਂ ਸਮਾਨ ਵੇਖਿਆ ਜਾਂਦਾ ਵਾ ਅਤੇ ਉਹ ਸਮਾਨ ਵੇਖਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਗੱਲਾਂ ਵਿੱਚ ਲਗਾ ਕੇ ਜਦੋਂ ਬਿੱਲ ਬੁਲਾਉਣ ਦੀ ਵਾਰੀ ਆਉਂਦੀ ਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਲੁੱਟ ਕੀਤੀ ਜਾਂਦੀ ਆ ਅਤੇ ਸਮਾਨ ਸਾਰਾ ਲੈ ਕੇ ਉਹ ਭੱਜ ਜਾਂਦੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਹੀ।
ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਸਰ, ਮੇਰਾ ਨਾਮ ਗੁਰਬਚਨ ਸਿੰਘ ਹੈ।
ਗੁਰਬਚਨ ਸਿੰਘ ਜੀ, ਹੋਇਆ ਕਦੋਂ ਸੀ ਇਹ ਵਾਕਿਆ ਤੇ ਕਿੰਨੀ ਤਰੀਕ ਦੀ ਵਾਕਿਆ ਦੀ ਗੱਲ ਆ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਸਰ ਪਰਸੋਂ ਦੀ ਗੱਲ ਜੇ, ਇਹ ਦੋਵੇਂ ਬੱਚੇ ਬੈਠੇ ਸੀ, ਛੋਟੇ ਮੇਰੇ ਦੋਵੇਂ ਬੱਚੇ ਬੈਠੇ ਸੀ ਤੇ ਇਹ 3:15 ਤੇ ਇੱਕ ਸਰਦਾਰ ਮੁੰਡਾ ਆਇਆ ਤੇ ਸਰਦਾਰ ਮੁੰਡਾ ਆਇਆ, ਕਹਿੰਦਾ ਮੇਰੀ ਭਾਬੀ ਦੀ ਐਨੀਵਰਸਰੀ ਆ ਤੇ ਮੈਨੂੰ ਥੋੜ੍ਹਾ ਸਮਾਨ ਚਾਹੀਦਾ ਵਾ। ਉਹ ਸਮਾਨ ਵਿਖਾਇਆ ਬੱਚਿਆਂ ਨੇ, ਕਹਿੰਦੇ ਵੀ ਅਸੀਂ ਤੇ ਕੁਛ ਨਹੀਂ ਕਰਦੇ ਵੀ ਆਰਡਰ 'ਤੇ ਸਮਾਨ ਤਿਆਰ ਕਰਦੇ ਹਾਂ। ਉਹ ਇੱਕ ਪੀਸ ਸਾਡੇ ਕੋਲ ਚੈਨ ਦਾ ਤਿਆਰ ਪਿਆ ਸੀ ਤੇ ਉਹ ਇਹ ਬੇਟੇ ਨੇ ਦਿਖਾਇਆ ਵੀ ਇੱਕ ਪੀਸ ਹੈਗਾ ਤੇ ਉਹ ਤੁਸੀਂ ਵੇਖ ਲਓ। ਉਹ ਬੇਟੇ ਨੇ ਦਿਖਾਇਆ, ਨਾਲ ਇੱਕ ਪੈਂਟਲ ਸੀ ਤੇ ਨਾਲ ਇੱਕ ਕਹਿੰਦਾ ਕਿ ਰਿੰਗ ਦਿਖਾ ਦਿਓ। ਵੱਡੀ ਰਿੰਗ ਦਿਖਾਈ, ਵੱਡੀ ਪਸੰਦ ਨਹੀਂ ਕੀਤੀ ਉਹਨੇ। ਉਹ ਕਹਿੰਦਾ ਛੱਲਾ ਜਿਹਾ ਦਿਖਾ ਦਿਓ। ਛੱਲਾ ਭਾਰਾ ਸੀ, ਉਹ ਢਲਾਈ ਦਾ ਪੀਸ ਸੀ, 3 ਗ੍ਰਾਮ ਦਾ ਛੱਲਾ ਸੀ ਤੇ ਉਹ ਸਮਝ ਲਓ ਕਿ 3 ਗ੍ਰਾਮ ਛੱਲਾ ਸੀ ਤੇ ਬਾਕੀ ਚੈਨ ਪਾ ਕੇ ਸਾਡਾ 1,30,000 ਦਾ ਸਮਾਨ ਲੈ ਕੇ ਇੱਥੇ ਦਿਖਾਇਆ ਵੀ ਕਹਿੰਦਾ ਬਿੱਲ ਬਣਾ ਦਿਓ। ਬਿੱਲ ਬਣਾਇਆ, ਕਹਿੰਦਾ ਪੈਸੇ ਅਕਾਊਂਟ 'ਚ ਪਾਉਣ ਲੱਗਾ ਵਾਂ। ਭਾਬੀ ਉਹ ਕਿਸੇ ਨੂੰ ਫੋਨ ਕੀਤਾ ਅਕਾਊਂਟ 'ਚ ਪੈਸੇ ਪਾਉਣ ਵਾਸਤੇ ਤੇ ਪੈਸੇ ਉਹ ਪੈਸੇ ਪੂਏ ਤੇ ਪਏ ਨਹੀਂ ਤੇ ਉਹ ਇੱਕ ਮੁੰਡੇ ਨੂੰ ਫੋਨ ਕੀਤਾ ਉਹਨੇ ਮੋਟਰਸਾਈਕਲ 'ਤੇ, ਉਹ ਇੱਥੇ ਆਇਆ, ਇੱਥੇ ਨਾਲ ਹੀ ਆਇਆ ਤੇ ਗੱਡੀ ਮੋੜੀ ਉਹਨੇ ਤੇ ਨਾਲ ਹੀ ਇੱਥੋਂ ਸਾਡਾ ਸਮਾਨ ਚੁੱਕ ਕੇ ਇੱਥੇ ਬੇਟਾ ਬਿੱਲ ਬਣਾਉਣ ਡਿਆ ਜੇ ਤੇ ਉਹ ਨਾਲ ਹੀ ਸਮਾਨ ਚੁੱਕ ਕੇ ਭੱਜ ਗਿਆ ਜੇ।
ਤੇ ਮੈਨੂੰ ਇਹ ਦੱਸੋ ਵੀ ਗੁਰਬਚਨ ਸਿੰਘ ਜੀ, ਜਦੋਂ ਦੋ ਜਿਹੜੇ ਨੌਜਵਾਨ ਆਉਂਦੇ ਨੇ, ਇਹ ਕਾਹਦੇ ਤੇ ਆਉਂਦੇ ਨੌਜਵਾਨ, ਇਹਨਾਂ ਦੀ ਉਮਰ ਕਿੰਨੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ
ਤੇ ਜਿਹੜੇ ਇਹਨਾਂ ਦੇ ਕੋਈ CCTV ਵਗੈਰਾ ਕੋਈ ਫੁਟੇਜ ਹੈਗੀ ਇਹਨਾਂ ਦੋ ਨੌਜਵਾਨਾਂ ਦੀ?
ਹਾਂ, ਸਾਡੇ ਕੋਲ ਫੁਟੇਜ ਹੈਗੀ ਹੈ ਜੀ, ਸਾਰਾ ਕੁਝ ਸੀਸੀ ਕੈਮਰੇ ਦੀ ਫੁਟੇਜ ਸਾਰੀ ਕੋਲ ਹੈਗੀ ਸਾਡੇ ਕੋਲ।
ਕਿੰਨੀ ਕੁ ਉਮਰ ਦੇ ਸੀ ਇਹ?
ਇਹ ਉਮਰ ਹੈਗੀ ਜੇ 32 ਕੁ ਸਾਲ ਦੀ ਮੁੰਡੇ ਦੀ ਉਮਰ, ਜਿਹੜਾ ਚੋਂ ਬਾਹਰ ਖਲੋਤਾ ਵਾ ਉਹਦੀ 28 ਕੁ 27 27 ਸਾਲ ਦੀ ਜੇ।
ਤੇ ਮੈਨੂੰ ਇਹ ਦੱਸੋ ਵੀ ਦੋਵੇਂ ਇਹ ਜਿਹੜੇ ਸੀ ਸਰਦਾਰ ਸੀ ਜਾਂ ਮੋਨੇ ਸੀ, ਕੱਪੜੇ ਕਿਸ ਤਰ੍ਹਾਂ ਦੇ ਪਾਏ ਸੀ, ਹੁਲੀਆ ਕਿਸ ਤਰ੍ਹਾਂ ਦਾ ਸੀ ਇਹਨਾਂ ਦਰਸ਼ਕਾਂ ਨੂੰ?
ਇਹ ਵੀ ਦੀ ਪੱਗ ਬੰਨ੍ਹ ਕੇ ਆਏ ਸੀ, ਪੱਗ ਬੰਨ੍ਹ ਕੇ ਆਏ ਸੀ ਤੇ ਇਹ ਮੁੰਡੇ ਮੋਨੇ ਲੱਗਦਾ ਮੈਨੂੰ, ਮੁੰਡਾ ਮੋਨਾ ਲੱਗਦਾ, ਦਾੜੀ ਕੱਕੀ ਕੱਕੀ ਦਾੜੀ ਆ, ਮੁੰਡਾ ਲੰਮਾ ਉੱਚਾ ਸੋਹਣਾ ਜਵਾਨ ਆ ਤੇ ਕੱਕੀ ਕੱਕੀ ਦਾੜੀ। ਇੱਕ ਮੁੰਡਾ ਮੋਨਾ ਸੀ, ਉਹ ਬਾਹਰ ਹੀ ਖਲੋਤਾ ਰਿਹਾ, ਉਹ ਤੇ ਅੰਦਰ ਨਹੀਂ ਆਇਆ ਜੇ ਤੇ ਇਹ ਮੁੰਡਾ ਅੰਦਰ ਆਇਆ ਜੇ ਤੇ ਇਹ ਸਮਾਨ ਲੁੱਟ ਕੇ ਭੱਜ ਕੇ ਤੁਹਾਡੇ ਕੋਲ ਲੈ ਕੇ ਤੇ ਫਰਾਰ ਹੋ ਗਿਆ ਜੇ ਸਮਾਨ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ
ਪਿੱਛੇ ਬੱਚੇ ਵੀ ਗਏ ਜੇ ਤੇ ਉਹ ਪਤਾ ਨਹੀਂ ਕਿਹੜੀ ਗਲੀ 'ਚ ਵੜ ਗਏ ਤੇ ਉਹ ਦਿਖੇ ਨਹੀਂ ਵੀ।
ਤੇ ਮੈਨੂੰ ਇਹ ਦੱਸੋ ਵੀ ਇਸ ਸੰਬੰਧ ਵਿੱਚ ਤੁਸੀਂ ਕੋਈ ਇਹਨਾਂ ਦਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ ਜਾਂ ਕੋਈ ਦਰਖਾਸਤ ਦਿੱਤੀ ਹੈ, ਕੀ ਇਹ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ?
ਸਾਡੀ ਨਾ ਸਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨਾ ਇੰਨੇ ਫੋਨ ਕੀਤੇ ਜੇ ਤੇ ਪੁਲਿਸ ਪ੍ਰਸ਼ਾਸਨ ਕਹਿੰਦੀ ਆ ਜੀ ਤੁਹਾਡਾ ਏਰੀਆ ਕਮੋਹ ਪੈਂਦਾ ਜੇ। ਅਸੀਂ ਕਮੋਹ ਵਾਲਿਆਂ ਨੂੰ ਵੀ ਫੋਨ ਕੀਤਾ ਤੇ ਕਮੋਹ ਵਾਲੇ ਕਹਿੰਦੇ ਤੁਹਾਡਾ ਏਰੀਆ ਜਿਹੜਾ ਵਾ ਇਹ ਘਣੋ ਇਹ ਛੇਹਰਟਾ ਸਾਹਿਬ ਪੈਂਦਾ ਵਾ ਤੇ ਨਾ ਤੇ ਸਾਡੀ ਰਿਪੋਰਟ ਛੇਹਰਟੇ ਵਾਲੇ ਲਿਖਣ ਡੇ ਤੇ ਨਾ ਕਮੋਹ ਵਾਲੇ ਲਿਖਣ ਡੇ ਜੇ।
ਅੱਜ ਕਿੰਨੇ ਦਿਨ ਹੋ ਗਏ?
ਅੱਜ ਸਰ ਪਹਿਲੋਂ ਵੀ ਇੱਕ ਸਾਡੀ ਇੱਕ ਪਹਿਲੀ ਤਰੀਕ ਨੂੰ ਚੋਰੀ ਹੋਈ ਏ, ਉਹ ਵੀ 2,88,000 ਦਾ ਉਦੋਂ ਨੁਕਸਾਨ ਹੋ ਗਿਆ। ਉਦੋਂ ਵੀ ਉਹਨਾਂ ਨੇ ਕੋਈ ਸਾਡੀ ਰਿਪੋਰਟ ਨਹੀਂ ਲਿਖੀ, ਕੋਈ ਕੁਛ ਨਹੀਂ ਕੀਤਾ ਇਹਨਾਂ ਸਾਡੇ ਵਾਸਤੇ। ਤੇ ਅਸੀਂ ਉਹੋ ਹੀ ਸਾਨੂੰ ਇੱਕ ਮਹੀਨਾ ਹੋ ਗਿਆ ਉਹ ਹੀ ਭੜਕਾਉਣ ਡੇ ਸੀ ਤੇ ਐਤਕੀ ਦੂਜੀ ਚੋਰੀ ਹੁਣ ਫੇਰ ਸਾਡੀ ਹੋ ਗਈ ਜੇ, ਖੋਹ ਹੋ ਗਈ ਜੇ ਐਤਕੀ ਸਾਡੀ ਫੇਰ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ, ਕੀ ਹਾਲਾਤ ਨੇ ਸਾਡੇ ਪੰਜਾਬ ਪੁਲਿਸ ਦੇ।
ਸਰ ਅਸੀਂ।
ਅਕਸਰ ਆਪਣੀਆਂ ਰਿਪੋਰਟਾਂ ਲਿਖਾਉਣ ਵਾਸਤੇ ਇਹਨਾਂ ਨੂੰ ਜਿਹੜਾ ਕਿ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਇੱਕ ਤੇ ਇੱਕ ਮਹੀਨੇ ਵਿੱਚ ਦੋ ਦੋ ਉਹਨਾਂ ਦੀਆਂ ਚੋਰੀਆਂ ਹੁੰਦੀਆਂ ਨੇ। ਪਹਿਲੋਂ ਸੰਧ ਪਾੜ ਕੇ, ਜਿਹੜੀ ਕਿ ਕੰਧ ਪਾੜ ਕੇ ਜਿਹੜੀ ਦੁਕਾਨ ਦੀ ਚੋਰੀ ਕੀਤੀ ਜਾਂਦੀ ਆ, 1,88,000 ਜਿਹੜਾ ਨੁਕਸਾਨ ਹੋ ਜਾਂਦਾ ਅਤੇ ਉਸ ਤੋਂ ਬਾਅਦ ਦੂਸਰੀ ਚੋਰੀ ਹੁੰਦੀ ਆ, ਜਿਹੜੇ ਕਿ ਦੋ ਨੌਜਵਾਨ ਆਉਂਦੇ ਨੇ ਫਿਲਮੀ ਅੰਦਾਜ਼ ਦੇ ਨਾਲ ਆ ਕੇ ਇਹਨਾਂ ਕੋਲ ਸਮਾਨ ਦੇਖਦੇ ਨੇ ਅਤੇ ਕਹਿੰਦੇ ਨੇ ਵੀ ਉਹਨਾਂ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ, ਉਹਨਾਂ ਵਾਸਤੇ ਇੱਕ ਚੈਨ ਤੇ ਇੱਕ ਟੋਪਸ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਵਿੱਚ ਇਹ ਨੌਜਵਾਨ ਆਉਂਦਾ ਅਤੇ ਜਦੋਂ ਬਿੱਲ ਬਣਾਉਣ ਦੀ ਵਾਰੀ ਆਉਂਦੀ ਆ ਅਤੇ ਜਦੋਂ ਵੀਰ ਬਿੱਲ ਬਣਾਉਣ ਲੱਗਦਾ ਅਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਬਾਹਰ ਜਿਹੜਾ ਸਮਾਨ ਲੈ ਕੇ ਭੱਜ ਜਾਂਦਾ। ਇਹ ਵੀਰ ਮਗਰ ਭੱਜਦੇ ਨੇ, ਪਰ ਕਿਸੇ ਤਰ੍ਹਾਂ ਇਹਨਾਂ ਵੱਲੋਂ ਜਿਹੜਾ ਕਿ ਨਹੀਂ ਕੋਈ ਜਿਹੜੇ ਨੌਜਵਾਨ ਫੜੇ ਜਾਂਦੇ। ਪਰ ਅੱਜ ਵੀ ਇਹ ਬਦਨਸੀਬ ਵਿਚਾਰੇ ਜਿਹੜੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨਾਲ ਧੱਕਾ ਹੋਇਆ ਵਾ, ਜਿਨ੍ਹਾਂ ਨਾਲ ਚੋਰੀ ਹੋਈ ਆ, ਅੱਜ ਵੀ ਇਹ ਜਿਹੜੇ ਨੇ ਪੁਲਿਸ ਤੋਂ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰਾਂ ਖਾ ਰਹੇ ਨੇ। ਹਜੇ ਤੱਕ ਪੁਲਿਸ ਇਹਨਾਂ ਨੂੰ ਦੱਸ ਨਹੀਂ ਸਕੀ ਵੀ ਇਹਨਾਂ ਦਾ ਇਲਾਕਾ ਕਿਹੜਾ ਪੈਂਦਾ, ਵੀ ਥਾਣਾ ਛੇਹਰਟਾ ਪੈਂਦਾ ਕਿ ਜਾਂ ਥਾਣਾ ਜਿਹੜਾ ਕੰਬੋਹ ਪੈਂਦਾ ਵਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਕ ਤੇ ਲੱਖਾਂ ਦੀ ਲੁੱਟ ਕਰਾ ਲਈ ਆ, ਪਰ ਅੱਜ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕਿਸ ਤਰ੍ਹਾਂ ਦੇਖਦੇ ਹੋ, ਮਹੀਨੇ 'ਚ ਦੋ ਦੋ ਵਾਰੀਆਂ ਚੋਰੀਆਂ ਹੋ ਜਾਂਦੀਆਂ ਨੇ, ਪਰ ਅੱਜ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੱਕ?
ਆਹ ਵੇਖੋ ਸਰ, ਹੁਣ ਇਸੇ ਕਰਕੇ ਨਾ ਅਸੀਂ ਆਹ ਵੇਖੋ ਕਮਿਸ਼ਨਰ ਦੇ ਸਾਹਿਬ ਦੇ ਰਿਪੋਰਟ ਲਿਖ, ਆਹ ਵੇਖੋ ਸਰ, ਅਸੀਂ ਕਮਿਸ਼ਨਰ ਸਾਹਿਬ ਦੇ ਨਾ ਅਸੀਂ ਦਰਖਾਸਤ ਦੇਣ ਲੱਗੇ ਹਾਂ ਵੀ ਸਾਨੂੰ ਕੋਈ ਨਿਆਂ ਦਿੱਤਾ ਜਾਵੇ। ਅਸੀਂ ਕਿੱਥੇ ਰਿਪੋਰਟ ਕਰਨੀ ਆ, ਕਿੱਥੇ ਰਿਪੋਰਟ ਕਰਨੀ ਆ, ਸਰਪੰਚ ਸਾਹਿਬ ਦਾ ਕਿੱਥੇ ਰਿਪੋਰਟ ਕਰਨੀ ਆ, ਸਾਨੂੰ ਪਤਾ ਨਹੀਂ ਲੱਗਦਾ। ਹੁਣ ਕਮਿਸ਼ਨਰ ਸਾਹਿਬ ਦੇ ਚੱਲੇ ਆ ਜੀ। ਹੁਣ ਵੇਖੋ ਕਮਿਸ਼ਨਰ ਸਾਹਿਬ ਹੁਣ ਸਾਡੇ ਵਾਸਤੇ ਕੀ ਕਰਦੇ ਜੇ। ਹੁਣ ਬਾਕੀ ਜੋ ਕਰਨਾ ਉਹ ਕਮਿਸ਼ਨਰ ਸਾਹਿਬ ਨੇ ਕਰਨਾ ਵੀ ਕਿ ਸਾਨੂੰ ਕੰਬੋਹ ਥਾਣੇ 'ਚ ਭੇਜਦੇ ਆ ਤੇ ਜਾਂ ਇੱਧਰੋਂ ਰਿਪੋਰਟ ਦਿੰਦੇ ਆ। ਹੁਣ ਵੇਖੋ ਮਹਾਰਾਜ ਦੀ ਕਿਰਪਾ।
ਪਰ ਕੀ ਲੱਗਦਾ ਨਹੀਂ ਹੈ ਵੀ ਤੁਹਾਨੂੰ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰੀਆਂ ਖਾਣੀਆਂ ਪੈਂਦੀਆਂ, ਹਜੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ? ਕਦੀ ਥਾਣਾ ਕਹਿੰਦੀ ਹੈ ਵੀ ਕੰਬੋਹ ਪੈਂਦਾ, ਕਦੀ ਕਹਿੰਦੀ ਥਾਣਾ ਛੇਹਰਟਾ ਪੈਂਦਾ, ਇਸੇ ਉਲਝਣਾਂ 'ਚ ਰਹਿ ਗਏ ਤੁਸੀਂ।
ਸਾਨੂੰ ਤਾਂ ਸਰ ਇੱਕ ਮਹੀਨੇ ਤੋਂ ਬੇਵਕੂਫ ਬਣਾਇਆ ਜਾਣ ਡਿਆ ਜੇ। ਕੰਬੋਹ ਵਾਲੇ ਕਹਿੰਦੇ ਤੁਸੀਂ ਛੇਹਰਟੇ ਜਾਓ, ਛੇਹਰਟੇ ਵਾਲੇ ਕਹਿੰਦੇ ਕੰਬੋਹ ਜਾਓ। ਸਮਝ ਲਓ ਕਿ ਇੱਕ ਮਹੀਨਾ ਹੋ ਗਿਆ ਅਸੀਂ ਪਰੇਸ਼ਾਨ ਹੋਣ ਡੇ ਜੇ। ਸਮਝ ਲਓ ਕਿ ਨਾ ਸਾਨੂੰ ਕੋਈ ਨਿਆਂ ਮਿਲ ਰਿਹਾ ਜੇ, ਨਾ ਸਾਡੀ ਕੋਈ ਦਰਖਾਸਤ ਲਿਖੀ ਜਾਣ ਡਈ ਜੇ। ਤੇ ਸਮਝ ਲਓ ਕਿ ਦੂਜੀ ਵਾਰ ਫੇਰ ਸਾਡੀ ਚੋਰੀ ਹੋ ਗਈ। ਤੇ ਤੁਹਾਨੂੰ ਪਤਾ ਘਰਾਂ ਦੇ ਵਿੱਚ ਤੇ ਖਰਚੇ ਪੂਰੇ ਨਹੀਂ ਹੁੰਦੇ ਜੇ, ਤੇ ਇੱਦਾਂ ਚੋਰੀਆਂ ਕਰ ਕਰਕੇ ਲੁਟਾ ਕੇ ਅਸੀਂ ਸਮਝ ਲਓ ਕਿ ਮੇਰਾ 4-5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੇ। ਤੇ ਸਮਝ ਲਓ ਕਿ 1 ਰੁਪਈਏ ਦੀ ਵੀ ਸਮਝ ਲਓ ਕਿ ਆਮਦਨੀ ਕੋਈ ਨਹੀਂ ਜ਼ਿਆਦਾ ਸਮਝ ਲਓ ਕਿ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਕੀ ਮੰਗ ਕਰਦੇ ਹੋ, ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਵਾਸਤੇ ਇਹੀ ਬੇਨਤੀ ਕਰਨ ਡਏ ਆ ਜੀ। ਤੇ ਸਾਡੇ ਸਰਪੰਚ ਸਾਹਿਬ ਨੇ ਵੀ ਬੜੇ ਫੋਨ ਕੀਤੇ ਵੀ ਇਹਨਾਂ ਦਾ ਥਾਣਾ ਜਿਹੜਾ ਵਾ ਛੇਹਰਟੇ ਦਾ ਪੈਂਦਾ ਵਾ, ਤੇ ਸਰਪੰਚ ਸਾਹਿਬ ਦੀ ਵੀ ਨਹੀਂ ਸੁਣੀ ਜਾਣ ਡਈ ਜੇ। ਹੁਣ ਇਸੇ ਕਰਕੇ ਕਮਿਸ਼ਨ ਵੱਲ ਜਾਣ ਡੇ ਆ ਕਿ ਸ਼ਾਇਦ ਕਮਿਸ਼ਨ ਸਾਹਿਬ ਸਾਡੇ ਮਹਾਰਾਜ ਸਾਡੀ ਕੋਈ ਬੇਨਤੀ ਸੁਣਨ ਤੇ ਸਾਨੂੰ ਕੋਈ ਨਿਆਂ ਮਿਲੇ ਵੀ ਅਸੀਂ ਛੇਹਰਟਾ ਸਾਡਾ ਲੱਗਦਾ ਨਿਆਂ, ਸਾਡਾ ਛੇਹਰਟਾ ਲੱਗਦਾ ਕਿ ਕੰਬੋਹ ਥਾਣਾ ਲੱਗਦਾ ਵਾ, ਉਹਦੀ ਸਾਨੂੰ ਦੇਣ ਸਿੱਖਿਆ ਦੇਣ ਸਾਨੂੰ ਵੀ ਆਹ ਰਾਹ ਦਿਖਾਉਣ ਸਾਨੂੰ ਵੀ ਆਹ ਥਾਣਾ ਲੱਗਦਾ ਤੇ ਅਸੀਂ ਅਗਾਂਹ ਕਾਰਵਾਈ ਕਰੀਏ ਅਸੀਂ ਕੋਈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਪਰਿਵਾਰ ਆ ਇੱਕ ਤੇ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ ਆਪਣਾ ਨੂੰ, ਜਿੱਥੇ ਕਿ ਇੱਕ ਮਹੀਨੇ ਵਿੱਚ ਦੋ ਵਾਰੀ ਚੋਰੀ ਹੋ ਜਾਂਦੀ ਆ। ਇੱਕ ਵਾਰੀ ਸੁਨਿਆਰੇ ਦੀ ਦੁਕਾਨ ਤੇ ਜਿਹੜਾ ਕਿ ਸੰਧ ਲਾ ਕੇ ਜਿਹੜਾ ਕੰਧ ਪਾੜ ਕੇ ਜਿਹੜਾ ਆ ਜਾਂਦਾ ਵਾ, 1,88,000 ਰੁਪਏ ਲੈ ਜਾਂਦੇ ਨੇ, ਜਾਂ ਹੋਰ ਜਿਹੜਾ ਸਮਾਨ ਜਿਹੜਾ ਇੱਥੋਂ ਦਾ LCD ਵਗੈਰਾ, ਚਾਂਦੀ ਜਾਂ ਹੋਰ ਜਿਹੜਾ ਸਮਾਨ ਲੈ ਜਾਂਦੇ ਨੇ। ਅਤੇ ਉਸ ਤੋਂ ਬਾਅਦ ਦੂਸਰੀ ਚੋਰੀ ਹੁੰਦੀ ਆ, ਦੋ ਨੌਜਵਾਨ ਆਉਂਦੇ ਨੇ ਫਿਲਮੀ ਅੰਦਾਜ਼ ਦੇ ਨਾਲ, ਇੱਕ ਨੌਜਵਾਨ ਅੰਦਰ ਆ ਜਾਂਦਾ, ਇੱਕ ਨੌਜਵਾਨ ਬਾਹਰ ਰਹਿੰਦਾ ਅਤੇ ਇੱਕ ਨੌਜਵਾਨ ਜਦੋਂ ਆ ਕੇ ਕਹਿੰਦਾ ਵੀ ਮੇਰੀ ਭਾਬੀ ਦੀ ਮੈਰਿਜ ਐਨਵਰਸਰੀ ਆ, ਉਸ ਵਾਸਤੇ ਮੈਨੂੰ ਸੋਨੇ ਦਾ ਸਮਾਨ ਚਾਹੀਦਾ, ਗਿਫਟ ਦਿਖਾਉਂਦੇ ਨੇ ਅਤੇ ਵੀਰ ਜੀ ਜਦੋਂ ਦਿਖਾਉਂਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਬਿੱਲ ਬਣਾਉਣ ਦੀ ਵਾਰੀ ਆਉਂਦੀ ਆ ਤੇ ਉਹ ਨੌਜਵਾਨ ਸਮਾਨ ਫੜ ਕੇ ਬਾਹਰ ਭੱਜ ਜਾਂਦਾ। ਪਰ ਅੱਜ ਵੀ ਜਿਹੜਾ ਇਹ ਪਰਿਵਾਰ ਆ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰਾਂ ਖਾ ਰਿਹਾ ਅਤੇ ਪੰਜਾਬ ਪੁਲਿਸ ਅੱਜ ਤੱਕ ਮੌਕਾ ਵੇਖਣ ਤੱਕ ਨਹੀਂ ਆਈ ਅਤੇ ਇਹਨਾਂ ਨੂੰ ਇਹ ਵੀ ਨਹੀਂ ਇਨਸਾਫ ਦਵਾਇਆ ਗਿਆ।
ਬਾਰ-ਬਾਰ ਫੋਨ ਵੀ ਕੀਤੇ ਜਾ ਰਹੇ, ਬਸ ਇਹੋ ਚੱਕਰਾਂ ਇਹਨਾਂ ਨੂੰ ਪਾਇਆ ਜਾ ਰਿਹਾ ਵੀ ਇਹ ਜਿਹੜਾ ਇਲਾਕਾ ਵਾ ਇਹ ਥਾਣਾ ਕੰਬੋਜ ਪੈਂਦਾ ਤੇ ਜੇ ਕੰਬੋਜ ਵਾਲੇ ਕਹਿੰਦੇ ਨੇ ਇਹ ਥਾਣਾ ਛੇਹਰਟੇ 'ਚ ਪੈਂਦਾ। ਅੱਜ ਤੱਕ ਇਹੋ ਸਮਝ ਨਹੀਂ ਆ ਸਕਿਆ। ਰੱਬ ਨਾ ਕਰੇ ਕੋਈ ਵੱਡੀ ਵਾਰਦਾਤ ਹੋ ਜਾਏ, ਕੋਈ ਕਤਲ ਹੋ ਜਾਏ, ਫਿਰ ਵੀ ਜਿਹੜੀ ਇਹ ਪੁਲਿਸ ਇਸੇ ਚੱਕਰਾਂ 'ਚ ਪੈ ਗਈ ਵੀ ਇਹ ਇਲਾਕਾ ਸਾਡਾ ਨਹੀਂ ਪੈਂਦਾ, ਇਲਾਕਾ ਫਲਾਣੇ ਦਾ ਪੈਂਦਾ। ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ ਜਿਹੜਾ ਮੌਕੇ 'ਤੇ ਸੀ, ਉਹਨੂੰ ਪੁੱਛਦੇ ਹਾਂ ਸਾਰੀ ਵਾਰਦਾਤ ਦਾ। ਵੀਰ ਜੀ, ਜਿਹੜੇ ਨੌਜਵਾਨ ਆਏ ਸੀ, ਕੋਈ ਲੱਗਦਾ ਸੀ ਸ਼ੱਕੀ ਹਾਲਾਤ ਵਰਗੇ ਵੀ ਇਹ ਲੱਗਦੇ ਸੀ ਸਮਾਨ ਲੈਣ ਵਾਲੇ ਆ ਸਕਦੇ ਨੇ ਜਾਂ ਕਿਸ ਤਰ੍ਹਾਂ ਦੇ ਹੁਲੀਆ ਸੀ ਇਹਨਾਂ ਦਾ?
ਨਹੀਂ, ਸ਼ੱਕੀ ਹਾਲਾਤ ਵਾਲਾ ਤਾਂ ਬਿਲਕੁਲ ਤਾਂ ਨਹੀਂ ਲੱਗਦਾ ਸੀ। ਸਰਦਾਰ ਮੁੰਡਾ ਹੀ, ਮਤਲਬ ਕਿ ਚੰਗੇ ਪਰਿਵਾਰ ਦਾ ਲੱਗਦਾ ਸੀ।
ਹੂੰ
ਆ ਕੇ ਮੈਨੂੰ ਕਹਿੰਦਾ ਜੀ ਹਾਂਜੀ ਸਮਾਨ ਦਿਖਾਓ ਅਤੇ ਮੇਰੀ ਭਾਬੀ ਦੀ ਐਨੀਵਰਸਰੀ, ਉਹਨਾਂ ਵਾਸਤੇ ਸਮਾਨ ਦਿਖਾਓ, ਇੱਕ ਲੇਡੀਜ਼ ਰਿੰਗ ਦਿਖਾਓ ਅਤੇ ਇੱਕ ਚੈਨ ਦਿਖਾ ਦਿਓ।
ਹੂੰ
ਇਹਨੂੰ ਕਿਹਾ ਸੀ ਕਿ ਅਸੀਂ ਤਾਂ ਵੈਸੇ ਔਡਰ 'ਤੇ ਕਰ ਦਿੰਦੇ ਹਾਂ, ਇੱਕ ਅੱਧਾ ਪੀਸ ਸਾਡੇ ਕੋਲ ਤਿਆਰ ਪਿਆ ਸੀ ਚੈਨ ਦਾ, ਉਹ ਦਿਖਾ ਤਾ ਅਤੇ ਲੇਡੀਜ਼ ਰਿੰਗ ਸੀ ਇੱਕ ਅਤੇ ਵੱਡੀ ਦਿਖਾਈ ਆ, ਵੱਡੀ ਉਹਨੂੰ ਪਸੰਦ ਨਹੀਂ ਆਈ, ਕਹਿੰਦੇ ਛੋਟੀ ਦਿਖਾਓ, ਉਹ ਦਿਖਾਈ ਆ ਅਤੇ ਓਕੇ ਕਰਵਾ ਤਾ, ਫੋਟੋ ਸਿਲੈਕਟ ਕਰਵਾ ਤੀ ਆ ਅਤੇ ਕਹਿੰਦਾ ਜੀ ਮੇਰੇ ਕੋਲ 30,000 ਰੁਪਇਆ ਕੈਸ਼ ਪਿਆ ਆ, ਉਹਨੇ ਦਿਖਾਇਆ ਵੀ ਸਾਨੂੰ ਅਤੇ ਬਾਕੀ ਕਹਿੰਦਾ ਮੈਂ ਤੁਹਾਨੂੰ ਔਨਲਾਈਨ ਕਰਵਾ ਦਿੰਦਾ।
ਹੂੰ ਹੂੰ ਹੂੰ
ਮੈਂ ਕਿਹਾ ਕਰਵਾ ਦਿਓ। ਕਹਿੰਦਾ ਤੁਸੀਂ ਪੈਕ ਕਰ ਦਿਓ।
ਮਤਲਬ ਮੈਨੂੰ ਜਿਹੜਾ 30,000 ਰੁਪਏ ਦਿਖਾਇਆ ਉਹਨਾਂ ਜੇਬ 'ਚ ਹੈਗਾ ਸੀ? 30,000 ਰੁਪਏ ਵਿਖਾਇਆ ਤੁਹਾਨੂੰ?
ਹੈਗਾ ਸੀ, ਮੈਂ ਦੇਖਿਆ।
ਕਿੰਨੇ ਨੋਟ? 500 ਥੋੜ੍ਹੇ ਸੀ?
ਹਾਂਜੀ, 500-500 ਦੇ ਸੀ। ਅਤੇ ਕਹਿੰਦਾ ਜੀ ਸਮਾਨ ਓਕੇ ਆ, ਤੁਸੀਂ ਪੈਕ ਕਰ ਦਿਓ। ਜਿੰਨੀ ਦੇਰ ਨੂੰ ਪੈਕ ਕੀਤਾ ਆ, ਸਾਹਮਣੇ ਪਿਆ ਮੈਂ ਬਿੱਲ ਬਣਾਉਂਦਾ ਪਿਆ, ਉਹਨੇ ਇਸ਼ਾਰਾ ਮਾਰਿਆ ਬਾਹਰ, ਮੁੰਡਾ ਪਹਿਲਾਂ ਹੀ ਬਾਈਕ ਦੇ ਉੱਤੇ ਮੇਰੇ ਖਿਆਲ ਸੇ ਤਿਆਰ ਸੀ, ਉਹਨੂੰ ਇਸ਼ਾਰਾ ਮਾਰਿਆ, ਇੱਥੇ ਬਾਈਕ ਲੈ ਕੇ ਆਇਆ, ਇੱਕੋ ਦਮ ਫਿਰ ਚੱਕ ਕੇ ਸਮਾਨ 'ਤੇ ਫਰਾਰ ਹੋ ਗਿਆ ਜੀ।
ਹੂੰ ਹੂੰ ਤੇ ਮੈਨੂੰ, ਹਾਂਜੀ, ਮੈਨੂੰ ਇਸ ਵੀ ਜਿਹੜਾ ਨੌਜਵਾਨ ਬਾਹਰ ਸੀ ਜਿਹਨੇ ਇਸ਼ਾਰਾ ਮਾਰਿਆ ਸੀ, ਉਹ ਨੌਜਵਾਨ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ? ਕੋਈ ਮੋਨਾ ਸੀ, ਸਰਦਾਰ ਸੀ? ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹ ਮੋਟਰਸਾਈਕਲ ਕਿਹੜਾ ਮੋਟਰਸਾਈਕਲ ਸੀ?
ਉਹ ਸਪਲੈਂਡਰ ਮੋਟਰਸਾਈਕਲ ਦੀ ਸਿਲਵਰ ਕਲਰ ਦਾ ਜੀ, ਮੁੰਡਾ ਮੋਨਾ ਸੀ, ਕਟਿੰਗ ਵਾਲਾ ਸੀ ਉਹ, ਅਤੇ ਇਹ ਮੁੰਡਾ ਜਿਹੜਾ ਸਾਡੇ ਕੋਲ ਆਇਆ ਇਹ ਕਾਲੀ ਪੱਗ ਬੰਨੀ ਸੀ, ਸਰਦਾਰ ਬਣ ਕੇ ਆਇਆ ਸੀ।
ਇਹ ਬਾਂਹ ਤੇ ਟੈਟੂ ਵਗੈਰਾ ਆਇਆ ਸੀ ਇਹ?
ਹਾਂਜੀ, ਟੈਟੂ ਵਗੈਰਾ ਵੀ ਇਹਦੇ ਮੁੰਡੇ ਦੇ ਹੈਗਾ ਆ, ਗੋਰਾ ਮੁੰਡਾ, ਮਤਲਬ ਕਿ ਕੱਕੀ ਕੱਕੀ ਦਾੜੀ ਆ ਅਤੇ ਲੱਗਦਾ ਵੈਸੇ ਕਟਿੰਗ ਵਾਲਾ ਹੈ ਕਿ ਪੱਗ ਲਪੇਟ ਕੇ ਵੈਸੇ ਹੀ ਆਇਆ ਸੀ, ਵੈਸੇ ਉੱਦਾਂ ਜੂੜਾ ਨਹੀਂ ਹੈਗਾ ਉਹਦਾ।
ਤੇ ਮੈਨੂੰ ਇਸ ਤੁਹਾਡੇ ਕੋਲ ਫੋਟੋ ਵਗੈਰਾ ਹੋਣੀ ਹੈ ਕੋਈ ਸੀਸੀਟੀਵੀ, ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਫੋਟੋ ਜ਼ਰੂਰ ਵਿਖਾ ਦਿਓ ਵੀ ਜੇ ਸ਼ਾਇਦ ਇਸ ਨੌਜਵਾਨ ਨੂੰ ਜੇ ਕੋਈ ਦੇਖਦਾ ਹੋਵੇਗਾ ਤੇ ਉਸ ਦੀ ਭਾਲ ਕੀਤੀ ਜਾਵੇ, ਕਿਉਂਕਿ ਇਸ ਪਰਿਵਾਰ ਦੇ ਨਾਲ ਲੁੱਟ ਖੋਹ ਹੋਈ ਹੈ। ਇਸ ਪਰਿਵਾਰ ਦੇ ਨਾਲ ਹਾਲਾਤ ਕੀ ਹੈ, ਤੁਸੀਂ ਦੇਖ ਸਕਦੇ ਹੋ ਵੀ ਇੱਕ ਮਹੀਨੇ ਵਿੱਚ ਦੋ ਦੋ ਚੋਰੀਆਂ ਹੋ ਜਾਣੀਆਂ ਬੜੀ ਵੱਡੀ ਗੱਲ ਆ। ਇੱਕ ਤਾਂ ਅੱਗੇ ਕੰਮ ਕਾਰ ਹੈ ਨਹੀਂ ਆ, ਪਰ ਇਹ ਜਿਹੜੇ ਲੋਕ ਨੇ ਵਿਚਾਰੇ, ਇਹਨਾਂ ਦਾ ਲੱਕ ਟੁੱਟਿਆ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਫੋਟੋ ਆ ਇਸ ਨੌਜਵਾਨ ਦੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਦੁਕਾਨ ਤੇ ਆਉਂਦਾ ਅਤੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਉਸ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ ਅਤੇ ਉਸ ਨੂੰ ਜਿਹੜਾ ਸੋਨੇ ਦਾ ਕੋਈ ਗਿਫਟ ਦਿਖਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਆ, ਕਾਲੇ ਰੰਗ ਦੀ ਪੱਗ ਬੰਨੀ ਹੋਈ ਆ, ਕਾਲਾ ਚਸ਼ਮਾ ਲਗਾਇਆ ਆ ਅਤੇ ਲਾਈਨਾਂ ਵਾਲੀ ਉਸਨੇ ਸ਼ਰਟ ਪਾਈ ਹੋਈ ਆ।
ਆਹ ਵੇਖੋ, ਚੈਨ ਵੀ ਪਈ ਜੀ, ਮੁੰਦਰੀ ਵੀ ਪਈ ਜੀ।
ਹਾਂਜੀ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਵਿੱਚ ਚੈਨ ਤੇ ਮੁੰਦਰੀ ਵੀ ਪਈ ਆ। ਤੇ ਮੈਨੂੰ ਇਹ ਦੱਸੋ ਵੀ ਉਸ ਤੋਂ ਬਾਅਦ ਜਦੋਂ ਫਿਰ ਇਹ ਗੱਲਬਾਤ ਹੋਈ ਆ, ਉਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਮਗਰ ਭੱਜੇ ਜੇ, ਪੈਦਲ ਭੱਜੇ ਜੇ, ਕਾਹਤੇ ਭੱਜੇ ਜੇ, ਕਿੱਥੇ ਤੱਕ ਜਾ ਕੇ ਦੌੜਿਆ?
ਆਹ ਵੱਡੀ ਆਹ ਵੱਡੀ ਕਰਕੇ ਦਿਖਾਈ।
ਮੇਰਾ ਬ੍ਰਦਰ ਨਾ ਪਹਿਲਾਂ ਇਹਨਾਂ ਦੇ ਪਿੱਛੇ ਭੱਜ ਕੇ ਗਿਆ ਅਤੇ ਇਹਨਾਂ ਜਿੰਨੀ ਦੇਰ ਨੂੰ ਪਤਾ ਲੱਗਾ ਕਿ ਉਹ ਬਾਈਕ 'ਤੇ ਬਹਿ ਗਿਆ, ਇਹ ਚਾਬੀ ਲੈਣ ਸਾਡੀ ਐਕਟੀਵਾ ਦੀ, ਛੋਟਾ ਸਾਡਾ ਆਇਆ ਅੰਦਰ, ਜਿੰਨੀ ਦੇਰ ਨੂੰ ਚਾਬੀ ਫੜ ਕੇ ਐਕਟੀਵਾ ਲੈ ਕੇ ਉਹਦੇ ਪਿੱਛੇ ਗਿਆ ਆ, ਉਹ ਕਿਤੇ ਦੇ ਕਿਤੇ ਨਿਕਲ ਗਏ, ਕਿਉਂਕਿ ਮੋਟਰਸਾਈਕਲ ਪਹਿਲਾਂ ਹੀ ਤਿਆਰ ਸੀ ਅਤੇ ਉਹ ਕਿਤੇ ਦੇ ਕਿਤੇ ਨਿਕਲ ਗਏ।
ਹੂੰ
ਇੱਥੇ ਇਹਦੀ ਅੱਖਾਂ ਤੋਂ ਓਹਲੇ ਹੋ ਗਏ, ਕਿਸੇ ਗਲੀ ਗੁਲੀ ਦੇ ਵਿੱਚ ਵੜ ਗਏ ਗਾਂਹ ਜਾ ਕੇ, ਅਤੇ ਮੈਂ ਇਹਦੇ ਪਿੱਛੇ ਜਾ ਨਹੀਂ ਸਕਿਆ ਕਿਉਂਕਿ ਦੁਕਾਨ ਸਾਡੀ ਹੈ ਨਹੀਂ ਕੋਈ ਦੂਸਰਾ ਹੋਰ, ਅਤੇ ਤਾਂ ਕਰਕੇ ਫਿਰ ਛੋਟੇ ਸਾਡੇ ਨੂੰ ਗਾਂਹ ਪਤਾ ਨਹੀਂ ਲੱਗਾ ਕਿ ਹਾਂ ਵੀ ਕਿੱਧਰ ਦਾ ਕਿੱਧਰ ਨਿਕਲ ਗਏ।
ਹੂੰ ਤੇ ਮੈਨੂੰ ਇਹ ਦੱਸੋ ਵੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ, ਕੋਈ ਵੈਪਨ, ਕੋਈ ਕੁਛ ਚੀਜ਼ ਤਾਂ ਹੈ ਸੀ ਕੋਈ ਦੇਖਣ ਨੂੰ ਮਿਲਿਆ ਹੋਵੇ?
ਨਹੀਂ, ਹਥਿਆਰ ਵਗੈਰਾ ਤਾਂ ਸਾਨੂੰ ਕੋਈ ਸ਼ੋਅ ਨਹੀਂ ਕੀਤਾ, ਸਾਨੂੰ ਤਾਂ ਬਿਲਕੁਲ ਠੀਕ ਮਤਲਬ ਕਿ ਜੈਨੂਅਨ ਕਸਟਮਰ ਲੱਗਿਆ ਅਤੇ ਤਾਂ ਕਰਕੇ ਅਸੀਂ ਸਮਾਨ ਵਗੈਰਾ ਦਿਖਾਇਆ ਨਹੀਂ, ਅਤੇ ਅਸੀਂ ਵੈਸੇ ਕਿਤੇ ਪਤਾ ਲੱਗ ਜਾਂਦਾ ਹਾਂ ਵੀ ਕੋਈ ਬੰਦਾ ਦੂਸਰਾ ਆਵੇ ਤਾਂ ਸ਼ੱਕ ਹੋ ਜਾਂਦਾ ਕਿ ਹਾਂ ਵੀ।
ਮੈਨੂੰ ਇਸ ਵੀ ਜਿਹੜੀ ਵਾਰਦਾਤ ਹੋਈ ਇਸ ਤਰ੍ਹਾਂ ਦੀ ਲੁੱਟ ਖੋਹ ਦੀ ਤੁਹਾਡੀ ਪਹਿਲੀ ਹੋਈ ਹੈ ਕਿ ਜਾਂ ਪਹਿਲੇ ਵੀ ਕਦੇ ਵਾਰਦਾਤ ਹੋ ਚੁੱਕੀ ਇਸ ਤਰ੍ਹਾਂ ਦੀਆਂ?
ਪਹਿਲੀ ਸਰ ਇਦਾਂ ਦੀ ਖੋਹ ਵਾਲੀ ਵਾਰਦਾਤ ਤੇ ਕਦੀ ਨਹੀਂ ਹੋਈ। ਇਹ ਤੇ ਸਾਡੇ ਸਮਝ ਲਈਏ ਪਹਿਲੀ ਵਾਰੀ ਚਾਂਸ ਹੋਇਆ। ਸਾਡੇ ਨਾ ਮਹੀਨਾ ਪਹਿਲਾਂ ਕਿਸੇ ਕੰਧ ਦੇ ਵਿੱਚ ਛੇਕ ਮਾਰ ਕੇ ਸਮਾਨ ਸਮੂਨ ਚੋਰ ਲੈ ਗਏ ਸੀ। 1 ਤਰੀਕ ਦੀ ਰਾਤ ਦੀ ਗੱਲ ਹੈ, ਪਾਪਾ ਨੇ ਆ ਕੇ ਸ਼ਾਪ ਖੋਲ੍ਹੀ ਆ ਤੇ ਆ ਕੇ ਦੇਖਿਆ ਤੇ ਸਮਾਨ ਕਾਫੀ, LED ਵਗੈਰਾ, DVR ਵਗੈਰਾ, ਚਾਂਦੀ ਦਾ ਸਮਾਨ ਸਾਡਾ ਸਾਰਾ, ਸੋਨੇ ਦੇ 6-7 ਪੱਤੇ ਕੋਕਿਆਂ ਦੇ ਪਏ ਸੀ ਤੇ ਉਹ ਸਾਰਾ ਕੁਝ ਸਮਾਨ ਜਿਹੜਾ ਲਪੇਟ ਕੇ ਲੈ ਗਏ। ਕੁਝ ਪੈਸੇ ਹੀ ਗੋਲਕ ਦੇ ਵਿੱਚ ਰੱਖੇ ਹੁੰਦੇ ਸੀ, ਉਹ ਵੀ ਖਾਲੀ ਕੀਤੇ ਹੋਏ ਸੀ ਜੀ। ਉਸ ਤੋਂ ਬਾਅਦ ਪੁਲਿਸ ਦਾ ਕੋਈ ਐਕਸ਼ਨ ਨਹੀਂ ਹੋਇਆ ਤੇ ਸਮਝ ਲਓ ਕਿ ਦੂਸਰੀ ਕਾਰਵਾਈ ਹੋ ਗਈ ਜੇ, ਮਹੀਨੇ ਦੇ ਵਿੱਚ ਵਿੱਚ ਦੂਸਰੀ ਵਾਰਦਾਤ ਹੋ ਗਈ ਜੇ। ਤੇ ਸਾਨੂੰ ਸਮਝ ਨਹੀਂ ਲੱਗਣ ਦੀ ਕਿ ਅਸੀਂ ਕੰਮ ਕਰਾਂਗੇ ਜਾਂ ਕੀ ਕਰਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਦੇ ਚੱਕਰ ਮਾਰਾਂਗੇ, ਸਾਨੂੰ ਤੇ ਕਿਸੇ ਪਾਸੇ ਸਮਝ ਲਓ ਕਿ ਸਾਨੂੰ ਸਮਝ ਨਹੀਂ ਆ ਰਹੀ ਕੀ ਕਰੀਏ ਅਸੀਂ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਹ ਪਰਿਵਾਰ ਦੇ ਨਾਲ ਜਿਨ੍ਹਾਂ ਪਰਿਵਾਰ ਦੇ ਨਾਲ ਲੁੱਟ ਹੋਈ ਆ ਅਤੇ ਅਰਸ਼ ਜੁਐਲਰ ਜਿਹੜਾ ਕਿ ਪਿੰਡ ਮਾਹਲ ਦੇ ਅੱਡੇ ਤੇ ਦੁਕਾਨ ਆ ਅਤੇ ਦਿਨ ਦਿਹਾੜੇ 3 ਵਜੇ ਦਾ ਸਮਾਂ, ਇੱਕ ਨੌਜਵਾਨ ਆਉਂਦਾ, ਇਹ ਦੋ ਨੌਜਵਾਨ ਆਉਂਦੇ ਨੇ, ਇੱਕ ਨੌਜਵਾਨ ਮੋਟਰਸਾਈਕਲ 'ਤੇ ਬਾਹਰ ਬੈਠਾ ਹੁੰਦਾ ਅਤੇ ਇੱਕ ਨੌਜਵਾਨ ਅੱਗੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਸੋਨੇ ਦਾ ਕੋਈ ਗਿਫਟ ਦਿਖਾਇਆ ਜਾਵੇ, ਸੋਨੇ ਦੀ ਕੋਈ ਚੈਨ ਵਗੈਰਾ ਵਿਖਾਈ ਜਾਵੇ ਅਤੇ ਇਹਨਾਂ ਵੱਲੋਂ ਜਿਹੜਾ ਉਹ ਦਿਖਾਇਆ ਜਾਂਦਾ ਅਤੇ ਜਦੋਂ ਬਿੱਲ ਬਣਾਉਣ ਦੀ ਵਾਰੀ ਆਉਂਦੀ ਆ, ਉਸ ਤੋਂ ਬਾਅਦ ਜਿਹੜਾ ਉਹ ਲੈ ਕੇ ਜਿਹੜਾ ਭੱਜ ਜਾਂਦਾ ਵਾ। ਪਰ ਹਜੇ ਤੱਕ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਹਜੇ ਤੱਕ ਇਹਨਾਂ ਦੀ ਕੋਈ ਦਰਖਾਸਤ ਨਹੀਂ ਲਿਖੀ ਗਈ। ਬਸ ਇਲਾਕਾ ਜਿਹੜਾ ਸਮਝ ਨਹੀਂ ਆ ਰਿਹਾ ਪੁਲਿਸ ਨੂੰ ਵੀ ਉਹ ਛੇਹਰਟਾ ਥਾਣਾ ਪੈਂਦਾ, ਛੇਹਰਟੇ ਵਾਲੇ ਕਹਿੰਦੇ ਕੰਬੋ ਪੈਂਦਾ ਅਤੇ ਕੰਬੋ ਵਾਲੇ ਕਹਿੰਦੇ ਛੇਹਰਟਾ ਪੈਂਦਾ। ਐਸੇ ਉਲਝਣਾਂ ਵਿੱਚ ਜਿਹੜਾ ਪਰਿਵਾਰ ਆ ਹਜੇ ਤੱਕ ਦਰਦਾਂ ਦੀ ਠੋਕਰਾਂ ਖਾ ਰਿਹਾ ਅਜੇ ਤੱਕ। ਤੁਸੀਂ ਦੇਖਿਆ ਵੀ ਇਸ ਸੰਬੰਧ ਵਿੱਚ SHO Kamboh ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਇਲਾਕਾ ਵਾ ਇਹ ਥਾਣਾ ਛੇਹਰਟੇ 'ਚ ਪੈਂਦਾ ਵਾ ਤੇ ਉਹਨਾਂ ਕਿਹਾ ਵੀ ਅਸੀਂ ਲਿਖਤੀ ਜਿਹੜੀ ਰਿਪੋਰਟ ਅਸੀਂ ਭੇਜ ਦਿੱਤੀ ਗਈ ਆ ਤੇ ਜਿਹੜਾ ਥਾਣਾ ਵਾ ਕੰਬੋਹ 'ਚ ਨਹੀਂ ਪੈਂਦਾ, ਥਾਣਾ ਛੇਹਰਟਾ 'ਚ ਪੈਂਦਾ ਵਾ। ਤੇ ਜਦੋਂ ਥਾਣਾ ਛੇਹਰਟਾ ਦੇ SHO ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਚਾਰ ਵਾਰੀ ਅਸੀਂ ਫੋਨ ਲਗਾਇਆ, ਪਰ ਉਹਨਾਂ ਸਾਡਾ ਫੋਨ ਚੁੱਕਣਾ ਜਿਹੜਾ ਮੁਨਾਸਬ ਨਹੀਂ ਹੋਇਆ, ਸ਼ਾਇਦ ਕਿਤੇ ਬਿਜ਼ੀ ਜਾਂ ਮੀਟਿੰਗ 'ਚ ਹੋਣਗੇ। ਬਾਰ-ਬਾਰ ਫੋਨ ਲਾਉਣ 'ਤੇ ਜਿਹੜਾ ਉਹਨਾਂ ਨੇ ਫੋਨ ਨਹੀਂ ਰਿਸੀਵ ਕੀਤਾ। ਪਰ ਹੁਣ ਦੇਖਣਾ ਹੋਵੇਗਾ ਵੀ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲੇਗਾ ਅਤੇ ਕਦੋਂ ਪਰਿਵਾਰ ਦੀ ਜਿਹੜੀ ਆ ਹਰਜਾਨਾ ਜਿਹੜਾ ਉਹ ਪੂਰਾ ਹੋਊਗਾ, ਕਿਉਂਕਿ ਮਿਹਨਤਕਸ਼ ਲੋਕ ਨੇ, ਮਿਹਨਤ ਕਰਦੇ ਨੇ ਅਤੇ ਇਸ ਤਰ੍ਹਾਂ ਜਿਹੜੀ ਇੱਕ ਮਹੀਨੇ ਵਿੱਚ ਦੋ ਦੋ ਚੋਰੀਆਂ ਹੋ ਜਾਣੀਆਂ ਜਾਂ ਠੱਗੀ ਵੱਜਣੀ, ਇਹ ਕਦੋਂ ਤੱਕ ਜਿਹੜਾ ਪਰਿਵਾਰ ਉੱਠੇਗਾ? ਮਿਹਨਤਕਸ਼ ਲੋਕ ਨੇ। ਬਸ ਹੁਣ ਦੇਖਣਾ ਹੈਗਾ ਵੀ ਪੰਜਾਬ ਪੁਲਿਸ ਇਹਨਾਂ ਨੂੰ ਕਦੋਂ ਤੱਕ ਇਨਸਾਫ ਦਿਵਾਉਂਦੀ ਆ ਅਤੇ ਕਦੋਂ ਤੱਕ ਇਹਨਾਂ ਨੂੰ ਜਿਹੜਾ ਬਣਦਾ ਜਿਹੜਾ ਮੁਆਵਜ਼ਾ ਵੀ ਦਵਾਇਆ ਜਾਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।
ਹੈਲੋ।
ਹਾਂਜੀ ਨਾਮ SHO Kamboh ਬੋਲਦੇ ਜੀ?
ਹਾਂਜੀ ਹਾਂਜੀ।
ਹਾਂਜੀ ਸਰ, ਹਰਜੀਤ ਸਿੰਘ ਗਰੇਵਾਲ ਬੋਲ ਰਿਹਾ Punjabi Lok Channel ਤੋਂ ਪੱਤਰਕਾਰ ਜੀ।
ਹਾਂਜੀ ਹਾਂਜੀ, ਪੱਤਰਕਾਰ ਸਾਹਿਬ।
ਤੇ SHO ਸਾਹਿਬ, ਤੁਹਾਡੇ ਇਲਾਕੇ ਦੇ ਪਿੰਡ ਮਾਹਲ ਵਿੱਚ ਇੱਕ ਅਰਸ਼ ਜੁਐਲਰ ਦੀ ਚੋਰੀ ਹੋਈ ਆ, ਲੁੱਟ ਖੋਹ ਅਰਸ਼ ਜੁਐਲਰ ਦੇ ਪਿੰਡ ਮਾਹਲ 'ਚ।
ਕਿੱਥੇ ਜੀ?
ਜਿਹੜੇ ਦੋ ਨੌਜਵਾਨ ਆਉਂਦੇ ਨੇ, ਆ ਕੇ ਕਿਹੜਾ ਹਾਰ ਦਿੰਦਾ ਵੀ ਮੇਰੀ ਭਾਬੀ ਦੀ ਐਨੀਵਰਸਰੀ ਆ, ਉਹ ਸੋਨੇ ਦਾ ਸਮਾਨ ਵਿਖਾਇਆ ਜਾਵੇ ਅਤੇ ਉਸ ਤੋਂ ਬਾਅਦ ਉਹ ਜਿਹੜਾ ਵਾ ਜਦੋਂ ਬਿੱਲ ਬਣਾਉਣ ਲੱਗਦੇ ਆ, ਉਸ ਤੋਂ ਬਾਅਦ ਉਹ ਲੈ ਕੇ ਭੱਜ ਜਾਂਦਾ।
ਹਾਂਜੀ ਹਾਂਜੀ।
ਤੇ ਪਰਸੋਂ ਦੀ ਕੋਈ ਗੱਲਬਾਤ ਹੋਈ ਆ, ਕੋਈ ਇਸ ਸੰਬੰਧ ਤੋਂ ਤੁਹਾਡੇ ਵੱਲ ਕੋਈ ਕਾਰਵਾਈ ਹੈ ਹੋਈ ਕਿ ਨਹੀਂ ਹੋਈ ਹੈ?
ਤੇ ਸ਼ਹਿਰੇ ਥਾਣੇ 'ਚ ਪੈਂਦਾ, ਸਾਡੇ 'ਚ ਭਾਈ ਨਹੀਂ ਪੈਂਦਾ, ਘਣੂਪੁਰ ਚੌਂਕੀ ਲੱਗਦੀ, ਘਣੂਪੁਰ ਕਾਲਾ।
ਪਰ ਸਰ ਘਰੋਂ ਐਸ ਤੋਂ ਉਧਰ ਦੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਕੰਬੋਜ ਪੈਂਦਾ। ਇਸੇ ਤਰ੍ਹਾਂ ਪਰਿਵਾਰ ਕਲੀਅਰ ਨਹੀਂ ਹੋ ਰਿਹਾ, ਇੱਕ ਮਹੀਨੇ 'ਚ ਦੋ ਵਾਰੀ ਚੋਰੀਆਂ ਹੋ ਚੁੱਕੀਆਂ ਵਾ।
ਨਹੀਂ ਜੀ, ਸਾਡੇ 'ਚ ਨਹੀਂ ਪੈਂਦਾ ਇਹ ਐਸਐਚ। ਤੁਸੀਂ ਨਾ ਉਹਨੂੰ ਪੁੱਛਿਓ ਕਾਲਿਆਂ ਨੂੰ ਵੀ ਉਹ ਹੁੰਦੇ ਆ ਕਿ ਨਹੀਂ।
ਪਰ ਸਰ ਤੁਸੀਂ ਆ ਕੇ ਮੌਕਾ ਵੇਖਿਆ ਗਿਆ?
ਮੈਂ ਪਹਿਲਾਂ ਇੱਕ ਵਾਰੀ ਚੋਰੀ ਹੋਈ ਗਿਆ ਸੀਗਾ ਜੀ।
ਅੱਛਾ, ਪਰ ਸਰ ਫਿਰ ਇੱਦਾਂ ਕਿੱਦਾਂ ਵਿਚਾਰੇ ਨੂੰ ਪਰਿਵਾਰ ਨੂੰ ਇਨਸਾਫ਼ ਮਿਲੂਗਾ ਜਦੋਂ ਪੁਲਿਸ ਹੀ ਕਹੀ ਜਾਊਗੀ ਵੀ ਸਾਡਾ ਇਲਾਕਾ ਨਹੀਂ ਪੈਂਦਾ, ਦੂਜੀ ਪੁਲਿਸ ਕਹਿੰਦੀ ਸਾਡਾ ਨਹੀਂ ਪੈਂਦਾ, ਤੇ ਕਿੱਦਾਂ ਵਿਚਾਰੇ ਫਿਰ ਉਹ?
ਨਹੀਂ, ਤੁਸੀਂ ਕਾਲੇ ਕਾਲੇ ਘਾਨੂਪੁਰ ਵਾਲਿਆਂ ਨੂੰ ਪੁੱਛਿਓ ਵੀ ਉਹ ਆਂਦੇ ਨਹੀਂ ਵੀ ਪਹਿਲਾਂ ਕਾਰਵਾਈ ਅਸੀਂ ਕਰਦੇ ਰਹੇ ਹਾਂ ਤੇ ਫਿਰ ਇਹਨਾਂ ਕੀਤੀ ਆ।
ਪਤਾ ਵੇਖੋ ਉਦੋਂ ਦੀ ਮਹੀਨੇ ਦੂਸਰੀ ਚੋਰੀ ਹੋ ਚੁੱਕੀ ਹੈ ਨਾ, ਤੇ ਪਹਿਲਾਂ ਇਨਸਾਫ਼ ਮਿਲਿਆ, ਉਹ ਕੰਧ ਪਾੜ ਕੇ ਉਦੋਂ ਵੀ ਕੁਛ ਲੈ ਗਏ, ਉਦੋਂ ਇਸੇ ਚੱਕਰ 'ਚ ਪੈਂਦੇ ਨੇ ਵੀ ਸਾਡਾ ਨਹੀਂ ਥਾਣਾ ਪੈਂਦਾ, ਸਾਡਾ ਪੈਂਦਾ, ਉਦੋਂ ਵੀ ਦਰਖਾਸਤ ਜਾਂ ਲਿਖੀ ਤੇ ਅੱਜ ਜਿਹੜੀ ਲੁੱਟ ਜਿਹੜੀ ਨਵੀਂ ਹੋਈ ਆ, ਉਹ ਦੂਸਰੀ 2 ਤਰੀਕ ਨੂੰ ਪਰਸੋਂ ਹੋਈ ਆ, ਉਹ ਵੀ ਹੱਦ ਤੱਕ ਪਰਿਵਾਰ ਨੂੰ ਇਨਸਾਫ਼ ਨਹੀਂ ਮਿਲਿਆ।
ਹਾਂ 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 ਹਾਂ।
ਇੱਦਾਂ ਜੇ ਇਲਾਕੇ ਵੇਚਦੇ ਰਵਾਂਗੇ ਫਿਰ ਕਦਾਂ ਅਸੀਂ ਕਦੋਂ ਕੰਮ ਕਰਾਂਗੇ?
ਨਹੀਂ ਜੀ, ਕਰਨਾ ਇਲਾਕੇ ਨੇ ਹੁੰਦਾ। ਦੇਖੋ ਵੀ ਜੇ ਇਹਨਾਂ ਦੇ ਇਲਾਕੇ 'ਚ ਚੋਰੀ ਹੋਏ ਤੇ ਇਹ ਕਰਨਗੇ, ਜੇ ਸਾਡੇ 'ਚ ਮਾਲੀ ਹੋਈ ਤੇ ਅਸੀਂ ਕਰਾਂਗੇ।
ਮਤਲਬ ਕਿ ਹੁਣ ਤੁਹਾਡਾ ਕੀ ਕਹਿਣਾ ਵੀ ਇਹ ਕਿਹੜੇ ਇਲਾਕੇ ਪੈਂਦਾ ਹੈ?
ਇਹ ਇੱਕ ਕਾਲਾ ਘਾਨੂਪੁਰ ਵਾਲੀ ਚੌਂਕੀ ਆ ਜੀ।
ਤੇ ਥਾਣਾ?
ਮੈਂ ਲਿਖ ਕੇ ਥਾਣਾ ਛੇਹਰਟਾ।
ਥਾਣਾ ਛੇਹਰਟਾ ਪੈਂਦਾ।
ਮੈਂ ਲਿਖ ਕੇ ਭੇਜਣ ਲੱਗਾ ਵੀ ਗਜਟ ਜਿਹੜੀ ਗੌਰਮੈਂਟ ਨੇ ਗਜਟ ਕੀਤੀ ਆ ਇਹ ਤੋਂ 10 ਸਾਲ ਪਹਿਲਾਂ ਸੈੱਟ, ਉਹ ਮੈਂ ਗਜਟ ਦਾ ਪੇਚ ਲੱਗਾ ਭੇਜਣ ਵੀ ਵੇਖੋ ਕਿੱਧਰ ਪੈਂਦਾ ਜੀ ਇਹ।
ਹਾਂ, ਠੀਕ ਹੈ, ਚਲੋ ਭੇਜ ਦਿਓ, ਪਰਿਵਾਰ ਨੂੰ ਸਾਥ ਮਿਲੇ, ਵਿਚਾਰਾ ਪਰਿਵਾਰ ਦਰਦੇ ਠੋਕਰਾਂ ਖਾਂਦੇ ਆ।
ਭੇਜ ਦਿੰਦਾ ਮੈਂ। ਸਾਡਾ ਜਿਹੜਾ ਇਲਾਕਾ ਨਾ ਜੀ, ਜਿਹੜਾ ਮਾਲਾਂ ਤੋਂ ਪੈਂਦਾ ਵਾ ਚੜ੍ਹਦੇ ਬੰਨੇ, ਸੜਕ ਦੇ ਚੜ੍ਹਦੇ ਬੰਨੇ, ਮਾਲਾਂ ਤੋਂ ਆਪਣੇ ਪੁਲੀ ਤੋਂ ਲੈ ਕੇ ਤੇ ਇੱਥੋਂ 4 ਕਿਲੋਮੀਟਰ ਅੱਗੇ ਆ।
ਠੀਕ ਹੈ, ਚਲੋ ਠੀਕ ਹੈ ਸਰ, ਠੀਕ ਹੈ ਜੀ,
ਇਹ ਪੈਂਦਾ ਛੇਹਰਟੇ 'ਚ ਜੀ। ਜਿਹੜਾ ਸੜਕ ਤੋਂ ਲਹਿੰਦੇ ਬੰਨੇ ਪਿੰਡ ਮਾਲਾਂ ਵਾਲਾ, ਉਹ ਸਾਡੇ 'ਚ ਪੈਂਦਾ।
ਠੀਕ ਹੈ, ਠੀਕ, ਓਕੇ ਜੀ, Thank you ਜੀ।
ਹਾਂਜੀ।